ਕਰ ਵੈਲਡ ਪੈ ਗਿਆ ਜੀ, ਲਾਈਟ ਵੈਲਡ ਵਾਲੀ। ਨਿਕਲਦਾ ਸਰੀਆ, ਉਹ ਆ ਗਈ ਉਹਨਾਂ ਦੀ ਗੱਡੀ। ਉਹਨੇ ਜਿਹੜੀਆਂ ਥੱਲੇ ਕਾਲਮ ਕੀਤਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਤੇ ਆਪਾਂ ਪਹੁੰਚ ਗਏ, ਅੱਜ ਲਾਉਂਦੇ ਫਰਮ ਆਪਾਂ। ਅੱਖਾਂ ਥੋੜ੍ਹੀਆਂ ਜਿਹੀਆਂ ਅੱਜ ਖਰਾਬ ਆ ਗਈਆਂ, ਕਰ ਵੈਲਡ ਪੈ ਗਿਆ ਜੀ, ਲਾਈਟ ਵੈਲਡ ਵਾਲੀ। ਤੇ ਅੱਜ ਆਪਾਂ ਪਲਾਟ ਸੀ 'ਚ ਵੀ ਲਾਉਣੇ ਨਿਸ਼ਾਨ ਦੂਰਬੀਨ ਵਾਲੇ, ਲੇਜ਼ਰ ਵਾਲੀ ਦੂਰਬੀਨ ਨਾਲ। ਉਹ ਆ ਗਈ ਉਹਨਾਂ ਦੀ ਗੱਡੀ। ਇੱਧਰ ਮਸਾਲਾ ਬਣੀ ਜਾਂਦਾ ਚਨਾਈ ਨੂੰ। ਤੇ ਸਾਰੇ ਮਿੱਟੀ ਪੈ ਗਈ ਇੱਧਰ। ਉਧਰ ਵੀ ਲਾਈ ਜਾਂਦੇ ਆ ਪਲੇਟਾਂ। ਨਿਕਲਦਾ ਸਰੀਆ ਨਿਕਲੂਗਾ ਹਨਾ, ਸਿੱਧਾ ਹੋ ਗਿਆ ਸਰੀਆ। ਸਰੀਆ ਉੱਦੇ ਸਿੱਧਾ ਹੋ ਗਿਆ ਸੀ ਨਾ, ਨਾਲ ਉਹੀ ਸਰੀਆ ਇਹ। ਕੋਈ ਨਹੀਂ, ਜਾਣ ਦੇ ਜਿੱਥੋਂ ਤੱਕ ਜਾਂਦਾ। ਚੱਲ ਨਿਕਲ ਗਿਆ। ਕਰੀ ਓਏ ਮਾੜਾ ਜਿਹਾ ਸਿੱਧਾ ਕਰ ਦੇ, ਸਿੱਧਾ ਕਰਕੇ ਉਹਨੂੰ ਉਹਦੇ ਚ ਡਾ। ਇੱਕ ਮਿੰਟ ਮਾੜਾ ਜਿਹਾ ਵਿੰਗਾ ਕਰ ਲਈਏ ਸਰੀਆ। ਦੇਖੋ ਇੱਧਰ ਤਾਂ ਗੱਟੇ ਹੀ ਗੱਟੇ ਕੀਤੇ ਪਏ ਆ। ਲਾ ਦੇ, ਲਾ ਦੇ ਪਾਣੀ। ਇਧਰੋਂ ਲਾ ਕੇ ਪਲੇਟਾਂ ਕੱਢਣ ਕਿ ਨਹੀਂ ਥੱਲਿਓਂ? ਉਹ ਪਾਈਪ ਕੱਢੀ ਜੋਤ। ਅੱਧਾ ਅੱਧਾ ਪਲਾਟ ਹੋ ਗਿਆ ਪੂਰਾ ਕੰਪਲੀਟ, ਅੱਧਾ ਰਹਿ ਗਿਆ। ਥੱਲਿਓਂ ਪਲੇਟਾਂ ਕੱਢਾਂਗੇ ਹੁਣ ਜਿਹੜੀਆਂ ਥੱਲੇ ਕਾਲਮ ਕੀਤਾ ਵਾ। ਉਧਰ ਵੀ ਲਾ ਦੇ। ਲਾਗੇ ਲੱਗਣ ਨਿਸ਼ਾਨ ਇੱਧਰ।
ਲੈ ਬਈ, ਬਲੋਕ ਸੀ ਦਾ ਨਿਸ਼ਾਨ ਲੱਗ ਰਹੇ ਆ। ਕਿਵੇਂ ਆ ਗੋਬਿੰਦ, ਲੱਗ ਗਏ ਨਿਸ਼ਾਨ?
ਲਾਈ ਜਾਂਦੇ ਆ।
ਕੀ ਹਾਲ ਆ? ਹਾਂ ਤਾਇਆ, ਲੁਕਿਆ ਜੇ ਫਿਰਦਾ ਅੱਜ ਤਾਂ। ਹੈਂ?
ਮਿਹਨਤੀ ਕਰਦੇ ਸੀ।
ਮਿਹਨਤੀ ਕਰਦੇ ਸੀ। ਲੱਗ ਗਏ ਉਧਰ ਨਿਸ਼ਾਨ ਉਧਰਲੀ। ਪਿੱਲਰਾਂ ਦੇ ਨਿਸ਼ਾਨ ਲੱਗ ਗਏ ਵੀ। ਤੇ
ਤੇ ਕੱਢੇ ਕਰਦਾ ਹੈ ਵੀਡੀਓ ਬਣਾ ਬਣਾ। 10 ਅੱਗੇ,
ਵਲੌਗ ਚੱਲ ਰਿਹਾ ਜੀ ਆਪਣਾ।
10 ਕਿਉਂ ਅੱਗੇ ਕਰ, ਮਾੜਾ ਜਿਹਾ ਸੱਜੇ ਕਰ ਦੇ। 5 ਖੱਬੇ, 5 ਪਿੱਛੇ ਲਾ ਦੇ ਇੱਥੇ।
ਜਿਹਨੇ ਇਹਨੇ ਬੀਮ ਦਾ ਬਲੌਕ ਆਉਂਦਾ, ਮੈਂ ਕੋਡ ਭਰਨਾ ਪੈਂਦਾ ਨਾ ਇਹਦਾ।
ਕੋਆਰਡੀਨੇਟ ਭਰਨੇ ਪੈਂਦੇ, ਕੋਆਰਡੀਨੇਟ ਬੋਲਦੇ, ਕੋਆਰਡੀਨੇਟ।
ਕੋਆਰਡੀਨੇਟ।
ਹੋਊਗਾ ਨਾ ਇੱਧਰ ਨੂੰ ਆਏ, ਉੱਥੇ ਜਾ ਕੇ ਭੀੜਾ ਹੋ ਜੂ। ਸਹੀ ਆ,
ਇੱਥੇ ਦੋ ਆ।
ਓਕੇ।
ਹੈ ਉਹ
ਹਾਂ, ਦੋ ਇੱਥੇ ਆਹ 18 18 ਦਾ, ਆਹ ਫੁੱਟ 9, ਫੁੱਟ 2 ਵਾਲਾ।
ਕਿਹੜਾ? ਔਰਲਾ 18 ਦਾ।
ਇਹ 18 18 ਦਾ, ਫੁੱਟ 2 ਵਾਲਾ ਗਾ। 7 ਇੰਚ ਪਿੱਛੇ ਇਹ ਲੈਵਲ 'ਚ ਪਈ ਸੂਈ।
ਇਹ ਪਾਰਾ ਹੁੰਦਾ।
ਪਾਣੀ ਹੋਈ ਆ ਵਾਲਾ ਤਾਂ ਕਾਹਦਾ ਹੁਣ ਪਤਾ ਹੋਊਗਾ, ਕੀ ਪਤਾ ਕੀ ਆ। ਬੁਲਬੁਲਾ।
ਬੁਲਬੁਲਾ।
ਪਾਣੀ ਦਾ ਬੁਲਬੁਲਾ, ਪਾਣੀ ਦਾ ਬੁਲਬੁਲਾ ਹੈ।
ਜਮਾਂ ਲੈਵਲ 'ਚ ਰੱਖਣਾ ਪੈਂਦਾ। ਕਿੰਨਾ?
ਪਿੱਛੇ ਕਰ 5 ਕਿਉਂ
5 mm ਪਿੱਛੇ।
5 mm ਪਿੱਛੇ ਲਾ ਦੇ ਯਾਰ, ਬਸ ਕਰ ਯਾਰ, ਆਹੀ ਕੱਢ ਦੇ।
ਸਹੀ ਹੈ।
ਉਹ ਵੀਡੀਓ ਵਾਲੇ ਨੇ ਭਰਾਤਾ, ਉਹਦਾ ਚੈੱਕ ਹੀ ਨਹੀਂ ਕਰਨ ਦਿੱਤਾ।
ਕੋਆਰਡੀਨੇਟ ਭਰਨਾ ਪੈਂਦਾ ਨਾ ਕੋਡ ਉਹਦੇ 'ਚ।
ਚਲੋ ਬਈ। ਹਾਂਜੀ, ਇੱਧਰਲੀ ਸਾਈਡ ਆਪਣੇ ਸਾਰੇ ਨਿਸ਼ਾਨ ਲੱਗ ਗਏ ਬਲਾਕ ਸੀ ਚ ਆ ਲੱਗ ਗਏ ਸਾਰੇ ਨਿਸ਼ਾਨ।
ਸਰੀਏ ਲਾਏ ਆ, ਸਰੀਏ ਆਪਾਂ। ਹੁਣ ਚੱਲੇ ਆ ਘਰਾਂ ਨੂੰ, ਕੰਮ ਛੁੱਟੀ ਕਰਤੀ। ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ।